ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਅੱਜ ਪਹੁੰਚ ਗਏ ਆਪਾਂ ਗੁਰਦੁਆਰਾ ਸ੍ਰੀ ਗੋਬਿੰਦ ਘਾਟ। ਇਹ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੁੰਦੀ ਆ ਵੀਹ ਕਿਲੋਮੀਟਰ ਦੀ ਪੈਦਲ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਲਈ। ਗੁਰਦੁਆਰਾ ਸ੍ਰੀ ਗੋਬਿੰਦ ਘਾਟ ਤੋਂ ਬਈ ਅੱਗੇ ਦੀ ਯਾਤਰਾ ਪੈਦਲ ਆ ਸਾਰੀ, ਕੋਈ ਰਸਤਾ ਨਹੀਂ, ਤੁਰ ਕੇ ਜਾਣਾ ਪੈਂਦਾ।
ਹਾਂ ਬਲੌਗ।
ਮੋਟਰਸਾਈਕਲ ਗੱਡੀਆਂ ਸਾਰੀਆਂ ਉਰੇ ਖੜ੍ਹਾ ਹੋ ਜਾਂਦੀ ਗੁਰਦੁਆਰਾ ਸ੍ਰੀ ਗੋਬਿੰਦ ਘਾਟ ਪਾਰਕਿੰਗ 'ਚ। ਉਹ ਜਿਹੜਾ ਸਾਹਮਣੇ ਪੁਲ ਦਿਖ ਰਿਹਾ, ਉਹ ਰਸਤਾ ਜਾਂਦਾ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਲਈ, ਉਸ ਤੋਂ ਅੱਗੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਲਈ। ਨਾਲ ਨਦੀ ਵਹਿੰਦੀ ਆ, ਅਲਕਨੰਦਾ ਨਦੀ। ਅਲਕਨੰਦਾ ਨਦੀ ਦੇ ਕੰਢੇ ਪਰ ਬਣਿਆ ਹੋਇਆ ਗੁਰਦੁਆਰਾ ਸ੍ਰੀ ਗੋਬਿੰਦ ਘਾਟ। ਮੋਟਰਸਾਈਕਲ ਜਾਂ ਬਈ ਗੱਡੀ 'ਤੇ ਆਪਾਂ ਸਿਰਫ ਗੁਰਦੁਆਰਾ ਸ੍ਰੀ ਗੋਬਿੰਦ ਘਾਟ ਤੱਕ ਹੀ ਆ ਸਕਦੇ ਹਾਂ, ਉਸ ਤੋਂ ਅੱਗੇ ਆਪਾਂ ਨੂੰ ਪੈਦਲ ਯਾਤਰਾ ਹੀ ਕਰਨੀ ਪੈਂਦੀ ਆ, ਰੋਡ ਨਹੀਂ ਹੈਗੇ, ਉਹ ਟਰੈਕਿੰਗ ਕਰਨੀ ਪੈਂਦੀ ਹੈ ਫਿਰ। ਦਸ ਕਿਲੋਮੀਟਰ ਟਰੈਕ ਕਰਕੇ ਪਹਿਲਾਂ ਗੁਰਦੁਆਰਾ ਸ੍ਰੀ ਗੋਬਿੰਦ ਧਾਮ, ਫਿਰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਬਾਕੀ ਬਈ ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ, ਵਾਧੂ ਜਗ੍ਹਾ ਪਾਰਕਿੰਗ ਲਈ, ਮੋਟਰਸਾਈਕਲ ਗੱਡੀਆਂ ਜਿੰਨੀ ਮਰਜ਼ੀ ਖੜ੍ਹਾਉਣ ਨੂੰ ਬਹੁਤ ਜਗ੍ਹਾ, ਜਿੱਥੇ ਮਰਜ਼ੀ ਖੜ੍ਹਾ ਸਕਦੇ ਹਾਂ। ਸਿਰੇ ਤੱਕ ਮੋਟਰਸਾਈਕਲ ਗੱਡੀਆਂ ਖੜ੍ਹੇ ਆ। ਆਹ ਗੇਟ ਆ ਗੁਰਦੁਆਰਾ ਸ੍ਰੀ ਗੋਬਿੰਦ ਘਾਟ, ਸਿਰੇ ਤੱਕ ਮੋਟਰਸਾਈਕਲ ਖੜ੍ਹੇ ਆ, ਜਿੱਧਰ ਨਿਗਾਹ ਵੱਜਦੀ ਆ। ਨਾਲ ਨਦੀ ਵਹਿੰਦੀ ਆ। ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਗੋਬਿੰਦ ਘਾਟ ਸ੍ਰੀ ਹੇਮਕੁੰਟ ਸਾਹਿਬ। ਆਹ ਪੁਲ ਰਾਹੀਂ ਜਾ ਹੁੰਦਾ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਸ੍ਰੀ ਹੇਮਕੁੰਟ ਸਾਹਿਬ ਵੱਲ ਨੂੰ ਤੁਰ ਕੇ ਪੈਦਲ ਯਾਤਰਾ। ਆਹ ਨਦੀ ਵਹਿੰਦੀ ਆ, ਅਲਕਨੰਦਾ ਨਦੀ। ਚੇਤਾਵਨੀ ਲਿਖੀ ਵੀ ਹੈ ਲੋਕਾਂ ਨੂੰ ਨਦੀ 'ਚ ਜਾਣ ਤੋਂ ਰੋਕਣ ਲਈ ਕਿ ਬਈ ਨਦੀ ਦਾ ਪੱਧਰ ਕਿਸੇ ਵੀ ਟਾਈਮ ਵੱਧ ਘੱਟ ਸਕਦਾ। ਵੀਰਾਂ ਨੇ ਕਰਤੀ ਯਾਤਰਾ ਸ਼ੁਰੂ, ਪੈਦਲ ਯਾਤਰਾ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਲਈ ਪੰਦਰਾਂ ਕਿਲੋਮੀਟਰ ਦੀ। ਸਵੇਰ ਤੇ ਸ਼ੁਰੂ ਹੋ ਜਾਂਦੀ ਹੈ ਯਾਤਰਾ। ਕਿੱਧਰ ਦੇ ਆਊਗਾ ਹਰਜਿੰਦਰ ਉੱਪਰ?
ਆਹ ਅੰਦਰ ਯਾਰ, ਅੰਦਰ ਤਾਂ ਵੜੋ।
ਮੋਟਰਸਾਈਕਲ ਹੀ ਮੋਟਰਸਾਈਕਲ ਖੜ੍ਹੇ ਆ ਸਿਰੇ ਤੱਕ, ਜਿੱਥੇ ਤੱਕ ਨਿਗਾਹ ਵੱਜਦੀ ਆ।
ਲਾਈਨ ਚ ਲਾ ਕੇ।
ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ। ਸਾਹਮਣੇ ਗਠੜੀ ਘਰ, ਜੋੜਾ ਘਰ, ਇੱਧਰ ਲੰਗਰ ਹਾਲ ਆ। ਕਰੋ ਜੀ ਦਰਸ਼ਨ ਲੰਗਰ ਹਾਲ ਗੁਰਦੁਆਰਾ ਸ੍ਰੀ ਗੋਬਿੰਦ ਘਾਟ ਹੇਮਕੁੰਟ ਸਾਹਿਬ। ਥੱਲੇ ਲੰਗਰ ਛਕਾਇਆ ਜਾਂਦਾ।
ਲੰਗਰ ਹਾਲ, ਮਾਹਾਂ ਦੀ ਦਾਲ ਨਾਲ ਫੁਲਕਾ। ਇੱਧਰ ਵੀਰਨਾ ਨੇ ਵੀ ਛਕ ਲਿਆ ਫਿਰ ਲੰਗਰ। ਸ੍ਰੀ ਗੁਰਦੁਆਰਾ ਸ੍ਰੀ ਗੋਬਿੰਦ ਘਾਟ। ਕਰੋ ਜੀ ਦਰਸ਼ਨ ਗੁਰਦੁਆਰਾ ਗੋਬਿੰਦ ਘਾਟ ਸ੍ਰੀ ਹੇਮਕੁੰਟ ਸਾਹਿਬ। ਆ ਗਿਆ ਲੱਗਿਆ ਹੋਇਆ ਸੇਬ,
ਛੋਟੇ ਸੇਬ ਆ ਇਹ।
ਸੇਬ ਆ ਸੇਬ, ਸੇਬ ਲੱਗੇ ਹੋਏ ਆ ਸੇਬ। ਉਹ ਆ ਜਾਓ ਉੱਥੇ ਦੇ ਮੁੜੇ ਹੁਣ ਆਪਾਂ ਨੇ ਉੱਪਰ ਤੇ। ਚੱਲ ਆ ਗਏ ਅਸੀਂ, ਆ ਗਏ। ਹਰਿੰਦਰ ਆ ਉਹਦਾ ਬੂਟਾ ਹੈ ਅਖਰੋਟ ਦਾ। ਹਾਂ ਉਹ ਦੇਖ,
ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿੰਨੀ ਬਰਫ਼ ਪਈ ਹੋਈ ਆ, ਉਹ ਦੇਖੋ ਜੀ,
ਉਹ ਦੇਖੋ ਜੀ ਬਰਫ਼,
ਇੰਨੀ ਬਰਫ਼ ਪਈ ਹੋਈ, ਤੁਸੀਂ ਹਿਸਾਬ ਲਾ ਲਓ ਵੀ ਬੱਦਲ ਵੀ ਬੱਦਲਾਂ ਦੇ ਵਿੱਚ ਛਾਏ ਹੋਈ ਆ ਬਰਫ਼, ਦੇਖ ਲਓ ਜੀ।
ਬੱਦਲ ਪੂਰਾ ਦੇਖਦੇ, ਬਰਫ਼ ਦਿਖਦੀ ਹੈ ਜੀ, ਦੇਖੋ ਤਾਂ ਉਹ ਦੇ
ਉਰੇ ਮੀਂਹ ਦਾ ਕੋਈ ਪਤਾ ਨਹੀਂ ਜੀ ਕਦੋਂ ਆ।
ਪੈਣ ਲੱਗ ਗਿਆ ਮੀਂਹ ਆਦੇ।
ਹਾਂ, ਪਹਾੜਾਂ ਨਾਲ ਬੱਦਲ ਟਕਰਾ ਕੇ ਜਦੋਂ ਮੀਂਹ ਲੱਗ ਜਾਂਦਾ ਪੈਣ। ਹਜੇ ਹੁਣ ਹਜੇ ਦਿਨ ਸਹੀ ਸਲਾਮਤ ਸੀ ਆ, ਦੇਖ ਲਓ ਪੰਜ ਮਿੰਟ ਚ ਮੀਂਹ ਆ ਗਿਆ ਜੀ, ਦੇਖ ਲਓ।
ਰਜਿੰਦਰ ਨੂੰ ਪੂਰੀ ਜਾਣਕਾਰੀ ਆ, ਮੁੰਡਾ ਪੰਜ ਛੇ ਵਾਰ ਆ ਲਿਆ ਇੱਧਰ
ਬਾਕੀ ਵੀਰੇ ਜਿੱਥੇ ਆਪਾਂ
ਸ੍ਰੀ ਹੇਮਕੁੰਟ ਸਾਹਿਬ। ਆ ਪਾਰਕਿੰਗ ਆ ਗੱਡੀਆਂ ਦੀ ਉੱਪਰ, ਆ ਮੋਟਰਸਾਈਕਲ ਖੜਾਏ ਵੇ ਆ, ਠੀਕ ਹੈ। ਆਹ ਰਸਤਾ ਜਾਂਦਾ ਗੋ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਨੂੰ। ਆ ਪੁਲ ਪਾਰ ਕਰਕੇ ਸਿੱਧਾ ਤੁਰ ਕੇ।
ਉਹਦੇ ਬਾਅਦ ਇੱਕ ਰਾਤ ਰਹੋ, ਉਹਦੇ ਬਾਅਦ ਫਿਰ ਸਿੱਧਾ ਸ੍ਰੀ ਹੇਮਕੁੰਟ ਸਾਹਿਬ।
ਅੱਛਾ ਹਾਂ, ਗੋਬਿੰਦ ਧਾਮ ਇੱਕ ਦਿਨ ਰਹਿਣਾ ਪੈਂਦਾ।
ਇੱਥੋਂ ਤੋਂ ਵੀਰੇ ਇੱਕੀ ਕਿਲੋਮੀਟਰ ਦਾ ਸਫ਼ਰ ਆ ਜਿਹੜਾ, ਹਾਂ, ਜਿਹੜਾ ਕਿ ਸਾਨੂੰ ਪੈਦਲ ਸਫ਼ਰ ਕਰਨਾ ਪੈਂਦਾ।
ਇੱਕੀ ਕਿਲੋਮੀਟਰ। ਅੱਛਾ
ਇੱਥੋਂ ਬਸ ਗੱਡੀਆਂ ਦੋ ਤਿੰਨ ਕਿਲੋਮੀਟਰ ਤੇ ਹੀ ਆਉਂਦੀਆਂ, ਹੱਦ ਪੰਜ, ਉਸ ਤੋਂ ਬਾਅਦ ਪੈਦਲ ਯਾਤਰਾ ਕਰਨੀ ਪੈਂਦੀ ਆ।
ਹੂੰ
ਬਾਕੀ ਤੁਸੀਂ ਨਹੀਂ।
ਜਾਣ ਨਹੀਂ ਦਿੰਦੇ ਉਰੇ ਨਾ ਤੁਰ ਕੇ ਆਪਾਂ ਜਾ ਨਹੀਂ। ਗੋਬਿੰਦ ਘਾਟ ਜੀ ਆ ਦੁਕਾਨਾਂ ਏ, ਸਮਾਨ ਮਿਲਦਾ ਸਾਰਾ। ਆ ਬਾਂਸ ਦੀਆਂ ਸੋਟੀਆਂ ਬਾਈ ਜ਼ਰੂਰ ਲੈ ਲਿਓ, ਇਹਨਾਂ ਦੇ ਸਹਾਰੇ ਹੀ ਤੁਰ ਹੁੰਦਾ ਪਹਾੜਾਂ 'ਤੇ, ਨਹੀਂ ਫਿਰ ਚੜ੍ਹਨਾ ਬਹੁਤ ਔਖਾ ਲੱਗਦਾ। ਆ ਗੁਰਦੁਆਰਾ ਸ੍ਰੀ ਗੋਬਿੰਦ ਘਾਟ ਬਾਈ ਬਾਜ਼ਾਰ ਆ, ਕਾਫੀ ਦੁਕਾਨਾਂ ਉਰੇ, ਸਾਰਾ ਸਮਾਨ ਮਿਲਦਾ। ਪੈਦਲ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਬਾਈ ਜੋ ਵੀ ਸਮਾਨ ਚਾਹੀਦਾ ਉਰੀ ਤੇ ਲੈ ਲਿਓ, ਅੱਗੇ ਦੁਕਾਨਾਂ ਨਹੀਂ ਹੈਗੀਆਂ। ਵੀਰ ਕਿੰਨੇ ਦੀ ਆ ਲਾਠੀ ਇੱਕ? ਵੀਰ ਕਿੰਨੇ ਦੀ ਆ? ਪੰਜਾਹ ਰੁਪਈਏ।
ਅੰਦਰ ਵੜ ਕੇ।
ਅੱਗੇ ਦੀ ਸਾਰੀ ਪੈਦਲ ਯਾਤਰਾ ਬਾਈ ਇਹਨਾਂ ਸੋਟੀਆਂ ਦੇ ਸਹਾਰੇ ਹੀ ਕਰ ਹੁੰਦੀ ਆ ਫਿਰ। ਇੱਕ ਨਾਲ ਬਰਸਾਤੀਆਂ ਲੈ ਲਿਓ, ਮੀਂਹ ਤੇ ਮੀਂਹ ਲੱਗ ਜਾਂਦਾ ਪੈਣ, ਮੀਂਹ ਦਾ ਨਹੀਂ ਪਤਾ ਲੱਗਦਾ ਪਹਾੜਾਂ ਕਰਕੇ ਕਦ ਮੀਂਹ ਆ ਜਾਂਦਾ। ਉਹਦੇ ਲਈ ਆ ਸੋਟੀਆਂ ਅਤੇ ਬਰਸਾਤੀਆਂ ਜ਼ਰੂਰ ਲੈ ਲਿਓ। ਬਾਕੀ ਆ ਦੁਕਾਨਾਂ 'ਤੇ ਬਾਈ ਸਾਰਾ ਸਮਾਨ ਮਿਲਦਾ, ਜਿਹੜਾ ਵੀ ਤੁਹਾਨੂੰ ਚਾਹੀਦਾ ਲੈ ਸਕਦੇ ਆ। ਮੈਂ ਤਾਂ ਆਪਣੇ ਲਈ ਬਾਈ ਸੋਟੀ ਅਤੇ ਇੱਕ ਬਰਸਾਤੀ ਲੈ ਲਈ। ਹੁਣ ਕਰਦੇ ਹਾਂ ਅੱਗੇ ਦੀ ਯਾਤਰਾ ਫਿਰ ਸ਼ੁਰੂ।